ਹਾਂਜੀ, welcome ਹੈ ਤੁਹਾਡਾ YouTube channel ਦੇ ਉੱਤੇ। ਮੈਂ ਸਤਵੀਰ ਕੌਰ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਲੈ ਕੇ ਆਏ ਮੋਡਾਲ ਸਿਲਕ ਦੇ ਸੂਟ, ਜਿਹਦੇ ਵਿੱਚ ਦੁਪੱਟੇ ਆ ਜਿਹੜੇ ਉਹ ਨਾਲ ਰਹਿਣਗੇ, ਬਾਟਮ ਪਲੇਨ ਰਹੂਗੀ। ਸ਼ਰਟ ਦਾ ਜਿਹੜਾ ਪ੍ਰਿੰਟ ਆ, ਉਹ ਫੋਇਲ ਪ੍ਰਿੰਟ ਆ, ਉਹ ਘੇਰੇ ਦੇ ਉੱਪਰ ਬਣਿਆ ਹੋਇਆ ਹੈਗਾ ਤੇ ਜਿਹੜੀ ਨੈਕ ਦੇ ਉੱਪਰ ਇਹਦੀ ਐਮਬਰਾਇਡਰਡ ਪੱਟੀ ਆਊਗੀ, ਜਿਹੜੀ ਕਿ ਡਿਟੈਚੇਬਲ ਹੈ। ਇਹਦੇ ਵਿੱਚ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਪੱਟੀ ਹੈ ਜਿਹੜੀ ਉਹ ਆਪਾਂ ਲੈਂਥ ਦੇ ਅਕੋਰਡਿੰਗ ਉਤਾਰ ਕੇ ਸੈੱਟ ਕਰ ਸਕਦੇ ਹਾਂ। ਬਹੁਤ ਹੀ ਸੋਹਣੇ ਸੂਟ ਨੇਗੇ। ਇਸ ਤੋਂ ਇਲਾਵਾ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਮੇਰੀ ਰਿਕੁਐਸਟ ਹੈ ਵੀ ਜਿਹੜਾ ਵੀ ਕੋਈ ਮੇਰੀ ਵੀਡੀਓ ਨੂੰ ਦੇਖ ਰਿਹਾ ਹੈਗਾ, ਉਹ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਵੇ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਪਾਂ ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓ ਜਿਹੜੀ ਸੂਟਾਂ ਦੀ ਲੈ ਕੇ ਆਉਂਦੇ ਰਹੀਏ ਤੇ ਤੁਸੀਂ ਘਰ ਬੈਠੇ ਸ਼ਾਪਿੰਗ ਹੈ ਜਿਹੜੀ ਉਹ ਕਰਦੇ ਰਹੋ। ਹਾਂਜੀ, ਇਹ ਸਾਲਵੀ ਬ੍ਰਾਂਡ ਦੇ ਸੂਟ ਨੇਗੇ। ਇਹਦੇ ਵਿੱਚ ਨੌਂ ਸ਼ੇਡ ਨੇ, ਸਾਰੇ ਸ਼ੇਡ ਆ ਜਿਹੜੇ ਉਹ ਪੇਸਟਲ ਹੈਗੇ। ਬਹੁਤ ਪਿਆਰੇ ਸ਼ੇਡ ਹੈ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਆਪਾਂ ਸੂਟ ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ। ਇਸ ਤਰ੍ਹਾਂ ਦੇ ਸੂਟ ਨੇ ਇਹ ਸਾਰੇ। ਜਿਹੜਾ ਵੀ ਸੂਟ ਕਿਸੇ ਭੈਣ ਨੂੰ ਪਸੰਦ ਆਉਂਦਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਨੇ ਐਂਡ ਆਪਾਂ ਸੂਟ ਆਪਾਂ ਉਹਨਾਂ ਨੂੰ ਕੋਰੀਅਰ ਕਰਾ ਦਾਂਗੇ। ਪਹਿਲਾ ਸ਼ੇਡ ਆਪਣੇ ਕੋਲ ਇਹਦੇ ਵਿੱਚ ਇਹ ਆ ਗਿਆ ਪੀਚ ਸ਼ੇਡ। ਦੇਖੋ, ਇਸ ਤਰ੍ਹਾਂ ਦਾ ਬਣਿਆ ਹੋਇਆ ਇਹਦਾ ਪ੍ਰਿੰਟ, ਇਸ ਤਰ੍ਹਾਂ। ਇਹ ਸਾਰੇ ਇਹਦੇ ਉੱਪਰ ਫੋਇਲ ਪ੍ਰਿੰਟ ਹੋਈ ਹੋਈ ਹੈ ਘੇਰੇ ਦੇ ਉੱਪਰ। ਘੇਰੇ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਬਣਿਆ ਹੋਇਆ ਹੈਗਾ ਐਂਡ ਡਿਟੈਚੇਬਲ ਪੱਟੀ ਹੈ ਇਹਦੀ, ਦੇਖ ਸਕਦੇ ਹੋ ਤੁਸੀਂ। ਇਹਨੂੰ ਕਿਤੇ ਵੀ ਆਪਾਂ ਉਤਾਰ ਕੇ ਸੈੱਟ ਕਰ ਸਕਦੇ ਹੈਗੇ। ਇਹ ਵਾਲਾ ਜਿਹੜਾ ਪ੍ਰਿੰਟ ਹੈ ਇਹਦਾ ਇੱਧਰਲੀ ਸਾਈਡ ਤੇ, ਇਹ ਇਹਦੇ ਬਾਹਾਂ ਤੇ ਆਏਗਾ ਤੇ ਬੈਕ ਸਾਈਡ ਤੇ ਵੀ ਪ੍ਰਿੰਟ ਬਣਿਆ ਹੋਇਆ ਹੈਗਾ, ਸੇਮ ਹੀ ਪ੍ਰਿੰਟ ਬਣਿਆ ਹੋਇਆ ਹੈਗਾ। ਦੁਪੱਟਾ ਇਹਦਾ ਇਹ ਵਾਲਾ ਰਹੇਗਾ ਨਾਲ, ਬਹੁਤ ਹੀ ਪਿਆਰਾ ਦੁਪੱਟਾ, ਪ੍ਰਿੰਟ ਬਹੁਤ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਟੈਸਲਸ ਲੱਗੇ ਹੋਏ ਹੈਗੇ ਫੋਰ ਕਾਰਨਰ ਤੇ ਇਸ ਤਰ੍ਹਾਂ। ਪੂਰੀ ਲੁੱਕ ਹੈ ਜਿਹੜੀ ਸੂਟ ਦੀ ਉਹ ਇਸ ਤਰ੍ਹਾਂ ਆਉਣ ਵਾਲੀ ਹੈ।
ਸੈਕੰਡ ਸ਼ੇਡ ਆਪਣੇ ਕੋਲ ਇਹ ਹੈਗਾ pink colour, pink shade. Pink shade ਦੇ ਵਿੱਚ ਇਸ ਤਰ੍ਹਾਂ ਦੀ ਪ੍ਰਿੰਟ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ। ਆਪ ਥੋੜਾ ਜਿਹਾ ਫਿਸਲਦਾ ਨਾ ਕੱਪੜਾ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਪ੍ਰਿੰਟ ਬਣੀ ਹੋਈ ਹੈ ਨੇੜੇ ਤੋਂ, ਠੀਕ ਹੈ। ਇਹ ਇਹਦੀ ਪੱਟੀ ਹੈਗੀ ਐਂਡ ਉਸੇ ਤਰ੍ਹਾਂ ਹੀ ਇਹਦੇ ਉੱਪਰ ਦੋਨੋਂ ਸਾਈਡ ਤੇ ਵਰਕ ਕਿ ਪੇਂਟ ਹੋਇਆ ਹੈਗਾ, ਪ੍ਰਿੰਟ ਪ੍ਰਿੰਟ ਲੱਗਿਆ ਹੋਇਆ ਹੈਗਾ। ਇਹ ਇਹਦਾ ਦੁਪੱਟਾ ਆਊਗਾ। ਪੂਰੇ ਸੂਟ ਦੀ ਲੁੱਕ ਹੈ ਜਿਹੜੀ ਇਸ ਤਰ੍ਹਾਂ ਆਉਣ ਵਾਲੀ ਆ। ਥਰਡ ਸ਼ੇਡ ਆ ਗਿਆ ਇਹਦੇ ਵਿੱਚ ਪਿਸਤਾ ਸ਼ੇਡ, ਦੇਖ ਸਕਦੇ ਹੋ ਤੁਸੀਂ। ਇਹ ਤੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਪਿੰਕ, ਉਹਦੇ ਸੇਮ ਹੀ ਹੈ ਪ੍ਰਿੰਟ, ਇਸ ਤਰ੍ਹਾਂ ਬਣਿਆ ਹੋਇਆ। ਇਹ ਇਹਦੀ ਡਿਟੈਚੇਬਲ ਪੱਟੀ ਹੈਗੀ। ਪ੍ਰਿੰਟ ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋਗੇ, ਇਦਾਂ ਦਾ ਪ੍ਰਿੰਟ ਹੈਗਾ। ਤੇ ਇਹ ਇਹਦਾ ਦੁਪੱਟਾ ਆ ਗਿਆ, ਫੋਰ ਸਾਈਡ ਟੈਸਲਸ, ਪੂਰੀ ਲੁੱਕ ਸੂਟ ਦੀ ਹੈ ਜਿਹੜੀ ਇਸ ਤਰ੍ਹਾਂ ਆਉਣ ਵਾਲੀ ਹੈ। ਇਹ ਆ ਗਿਆ ਆਪਣੇ ਕੋਲ ਸ਼ੇਡ ਆਫ ਵਾਈਟ ਦੇ ਨਾਲ ਗ੍ਰੇ ਦਾ ਕੰਬੀਨੇਸ਼ਨ। ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ ਇਹ, ਬਹੁਤ ਹੀ ਸੋਹਣਾ ਲੱਗਦਾ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਦਾ ਸੂਟ ਇਹ। ਇਦਾਂ ਦੀ ਪ੍ਰਿੰਟ ਬਣੀ ਹੋਈ ਹੈਗੀ, ਦੇਖ ਸਕਦੇ ਹੋ ਤੁਸੀਂ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਹੈ। ਇਹ ਇਹਦੀ ਡਿਟੈਚੇਬਲ ਪੱਟੀ ਆ ਗਈ, ਫਰੰਟ ਬੈਕ ਇਸੇ ਤਰ੍ਹਾਂ ਹੀ ਬਣਿਆ ਹੋਇਆ ਹੈਗਾ। ਇਹ ਵਾਲੀ ਇਹਦੀ ਬਾਟਮ ਆ ਗਈ ਗ੍ਰੇ ਸ਼ੇਡ the and ਇਹ ਵਾ ਇਹ ਵਾਲਾ ਇਹਦਾ ਦੁਪੱਟਾ ਆ ਗਿਆ। ਪੂਰੀ ਸੂਟ ਦੀ ਲੁੱਕ ਹੈ ਜਿਹੜੀ ਉਹ ਇਸ ਤਰ੍ਹਾਂ ਆਉਣ ਵਾਲੀ ਹੈ। ਇੱਕ ਸ਼ੇਡ ਆਪਣੇ ਕੋਲ ਇਹ ਵਾਲਾ ਆ ਗਿਆ ਲੈਮਨ ਸ਼ੇਡ, ਬਹੁਤ ਹੀ ਪਿਆਰਾ ਸ਼ੇਡ ਹੈ ਇਹ ਵੀ। ਅੱਗੇ ਰੱਖੜੀਆਂ ਆ ਰਹੀਆਂ ਨੇ ਜਾਂ ਫਿਰ ਸਾਉਣ ਦੇ ਸੰਧਾਰੇ ਦੇਣੇ ਤਾਂ ਤੁਸੀਂ ਆਪਣੀਆਂ ਭੈਣਾਂ ਨੂੰ, ਧੀਆਂ ਨੂੰ ਤੁਸੀਂ ਸੂਟ ਖਰੀਦ ਸਕਦੇ ਹੋਗੇ। ਇਹ ਪ੍ਰਾਈਸ ਦੇ ਵਿੱਚ ਵੀ ਰੀਜ਼ਨੇਬਲ ਹੈ ਔਰ ਸੂਟ ਬਣੇ ਹੋਏ ਵੀ ਬਹੁਤ ਸੋਹਣੇ ਲੱਗਦੇ ਆ। ਕੈਟਾਲੌਗ ਦਾ ਮਾਲ ਹੈ ਇਹ ਸਾਰਾ। ਆਹ ਇਹਦੀ ਡਿਟੈਚੇਬਲ ਪੱਟੀ ਆ ਗਈ।
ਇਹ ਕੋਈ ਘਟੀਆ ਕੱਪੜਾ ਨਹੀਂ ਹੈਗਾ, ਬਹੁਤ ਵਧੀਆ ਕੱਪੜਾ ਹੈਗਾ। ਪਾਰਟੀ ਵੀਅਰ ਸੂਟ ਹੈਗਾ, ਪੂਰੀ ਵਧੀਆ ਲੁੱਕ 'ਚ ਬਣਨ ਵਾਲਾ ਸੂਟ ਹੈਗਾ। ਇਹ ਕਿਸੇ ਫੰਕਸ਼ਨ ਤੇ ਵੀ ਪੈ ਸਕਦਾ ਹੈਗਾ, ਆਮ ਵੀ ਪੈ ਸਕਦਾ, ਇਸ ਤਰ੍ਹਾਂ ਦੀ ਆਈਟਮ ਹੈ ਇਹ। ਦੇਖ ਸਕਦੇ ਹੋ ਪੂਰੀ ਲੁੱਕ ਇਸ ਤਰ੍ਹਾਂ ਆਉਣ ਵਾਲੀ ਹੈ ਸੂਟ ਦੀ। ਠੀਕ ਹੈ ਜੀ। ਇਹ ਵਾਲਾ ਸ਼ੇਡ ਆ ਗਿਆ ਆਪਣੇ ਕੋਲੇ, ਇਹਦੇ ਵਿੱਚ green shade, sea green shade ਹੈ ਇਹ। ਇਸ ਤਰ੍ਹਾਂ ਦਾ ਬਣਿਆ ਹੋਇਆ ਹੈਗਾ ਸੂਟ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਕਰਕੇ। ਆਹ ਦੇਖੋ, ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ ਇਹਦਾ। ਇਹ ਇਹਦੀ ਪੱਟੀ ਆ ਗਈ ਨੈਕ ਤੇ, ਵਿੱਚ ਵੀ ਨਾ ਇਹਦੇ ਹਲਕਾ ਹਲਕਾ ਇਸ ਤਰ੍ਹਾਂ ਪ੍ਰਿੰਟ ਹੋਇਆ ਹੋਇਆ ਹੈਗਾ। ਬਾਟਮ ਪਲੇਨ ਰਹੂਗੀ ਤੇ ਇਹ ਇਹਦਾ ਦੁਪੱਟਾ ਆ ਗਿਆ। ਠੀਕ ਹੈ, ਪੂਰੀ ਲੁੱਕ ਹੈ ਜਿਹੜੀ ਸੂਟ ਦੀ ਇਸ ਤਰ੍ਹਾਂ ਆਉਣ ਵਾਲੀ ਹੈ, ਇਸ ਤਰ੍ਹਾਂ ਦਾ ਲੱਗਦਾ। ਇੱਕ ਸ਼ੇਡ ਇਹ ਆ ਗਿਆ ਆਪਣੇ ਕੋਲ ਗ੍ਰੇ, ਬਹੁਤ ਹੀ ਪਿਆਰਾ ਸੂਟ ਹੈਗਾ। ਤੁਸੀਂ ਕਿਸੇ ਲਈ ਵੀ ਬਾਈ ਕਰ ਸਕਦੇ ਹੋ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈਗਾ। ਇਸ ਤਰ੍ਹਾਂ ਦਾ ਪ੍ਰਿੰਟ ਬਣਿਆ, ਆਪਾਂ ਨੇੜੇ ਤੋਂ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਸਾਰੀ ਨਾ ਫੋਇਲ ਪ੍ਰਿੰਟ ਹੋਈ ਹੋਈ ਹੈ ਇਹਦੇ ਵਿੱਚ। ਇਹ ਦੀ ਪੱਟੀ ਆ ਗਈ ਨੈਕ ਤੇ, ਵਿੱਚ ਇਸ ਤਰ੍ਹਾਂ ਹਲਕਾ ਹਲਕਾ ਪ੍ਰਿੰਟ ਆ ਗਿਆ। ਬੈਕ ਸਾਈਡ ਤੇ ਵੀ ਸਾਰੇ ਇਸ ਤਰ੍ਹਾਂ ਹੀ ਬਣਿਆ ਹੋਇਆ ਹੈਗਾ ਤੇ ਹਲਕਾ ਹਲਕਾ ਫਰੰਟ ਤੇ ਵੀ ਤੁਸੀਂ ਦੇਖ ਸਕਦੇ ਹੋ, ਜੇਕਰ ਕੈਮਰੇ ਦੇ ਵਿੱਚ ਦਿਖਦਾ ਹੋਏਗਾ। ਇਹ ਇਹਦਾ ਦੁਪੱਟਾ ਆ ਗਿਆ ਨਾਲ। ਪੂਰੀ ਸੂਟ ਦੀ ਲੁੱਕ ਹੈ ਜਿਹੜੀ ਉਹ ਇਸ ਤਰ੍ਹਾਂ ਆਉਣ ਵਾਲੀ ਹੈ। ਲਾਸਟ ਸ਼ੇਡ ਆਪਣੇ ਕੋਲੇ ਆ ਗਿਆ ਇਹ ਵਾਲਾ ਪਿੰਕ, ਬੇਬੀ ਪਿੰਕ, ਬਹੁਤ ਹੀ ਪਿਆਰਾ ਸ਼ੇਡ ਹੈ ਇਹ ਵੀ। ਸ਼ੇਡ ਇਹਦੇ ਵਿੱਚ ਸਾਰੇ ਸੋਹਣੇ ਹੈਗੇ, ਬਹੁਤ ਸੋਹਣੇ ਸ਼ੇਡ ਹੈਗੇ, ਹਲਕੇ ਹਲਕੇ ਜਿਹੇ ਕਲਰ ਹੈਗੇ, ਪੇਸਟਲ ਸ਼ੇਡ ਆ ਸਾਰੇ। ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ ਇਹਦੇ ਵਿੱਚ। ਇਹ ਇਹਦੀ ਪੱਟੀ ਆ ਗਈ ਨੈਕ ਤੇ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਆਪਾਂ ਨੇੜੇ ਤੋਂ ਦਿਖਾ ਦਿੰਦੇ ਤੁਹਾਨੂੰ। ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ, ਸਾਰਾ ਫੋਇਲ ਪ੍ਰਿੰਟ ਹੈ, ਵਿੱਚ ਹਲਕਾ ਹਲਕਾ ਇਸ ਤਰ੍ਹਾਂ ਇਹਦੇ ਆਹ ਵਾਲਾ ਪ੍ਰਿੰਟ ਬਣਿਆ ਹੋਇਆ ਹੈਗਾ।
ਦੁਪੱਟਾ ਇਹਦਾ ਇਹ ਵਾਲਾ ਹੈਗਾ, ਦੇਖ ਸਕਦੇ ਹੋ ਤੁਸੀਂ। ਦੁਪੱਟੇ ਤੇ ਸਾਰੇ ਤੇ ਪ੍ਰਿੰਟ ਬਣਿਆ ਹੋਇਆ ਹੈਗਾ ਤੇ ਫੋਰ ਕਾਰਨਰ ਤੇ ਇਹਦੇ ਟੈਸਲਸ ਲੱਗੇ ਹੋਏ ਹੈਗੇ। ਦੁਪੱਟਾ ਵੀ ਪੂਰਾ ਖੁੱਲਾ ਡੁੱਲਾ, ਇਹ ਨਹੀਂ ਹੈਗਾ ਵੀ ਦੁਪੱਟਾ ਛੋਟਾ ਹੈਗਾ। ਕਿਸੇ ਲਈ ਵੀ ਤੁਸੀਂ ਖਰੀਦਣਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋਗੇ। ਕਿਸੇ ਵੀ ਭੈਣ ਨੂੰ ਕੋਈ ਵੀ ਸੂਟ ਪਸੰਦ ਕਿਸੇ ਵੀ ਭੈਣ ਨੂੰ ਕੋਈ ਵੀ ਸੂਟ ਪਸੰਦ ਆਇਆ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਨੇ, ਆਪਾਂ ਤੁਹਾਨੂੰ ਕੋਰੀਅਰ ਕਰਵਾ ਦਾਂਗੇ। ਐਂਡ ਆਪਾਂ ਸਟਿਚਿੰਗ ਵੀ ਕਰਵਾ ਕੇ ਦੇ ਸਕਦੇ ਹਾਂ। ਜੇ ਕਿਸੇ ਭੈਣ ਨੂੰ ਸਟਿਚਿੰਗ ਦੇ ਵਿੱਚ ਸਟਿਚ ਕਰਵਾਉਣਾ ਹੋਵੇ ਤਾਂ ਆਪਾਂ ਉਹਨੂੰ ਸਟਿਚ ਵੀ ਕਰਵਾ ਕੇ ਭੇਜ ਸਕਦੇ ਹਾਂਗੇ। ਐਂਡ ਮੇਰੀ ਰਿਕੁਐਸਟ ਹੀ ਹੈ ਕਿ ਜੇ ਜਿਹੜਾ ਵੀ ਕੋਈ ਮੇਰੀ ਵੀਡੀਓ ਨੂੰ ਦੇਖ ਰਿਹਾ ਤਾਂ ਉਹ ਮੇਰੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।